ਲੋ ਜੀ, ਫਾਈਨਲੀ Bedroom ਆਪਣਾ ਹੋ ਗਿਆ ਰੈਡੀ। ਬੱਚੇ ਪਏ ਆ ਉੱਪਰ, ਮਸਤੀ ਕਰ ਰਹੇ ਆ। ਵਾਓ, ਵੈਰੀ ਗੁੱਡ ਯਾਰ। ਲੋ ਜੀ, ਆ ਗਿਆ ਮੋਂਦੋ ਕਨਵੈਂਸਾ ਤੋਂ ਆਪਣਾ ਸਮਾਨ, ਜਿਹੜਾ Bedroom ਆਰਡਰ ਕੀਤਾ ਸੀ। ਤੇ ਹੁਣ ਬਾਈ ਕਰਨ ਲੱਗਿਆ ਫਿੱਟ। ਤੇ ਬਾਕੀ ਤੁਹਾਨੂੰ ਫਿੱਟ ਹੁੰਦਾ ਵੀ ਦਿਖਾਉਂਦੇ ਤੇ ਬਾਅਦ ਚ ਵੀ ਕੰਪਲੀਟ ਹੋ ਕੇ ਵੀ ਦਿਖਾਉਂਦੇ। ਲੋ ਜੀ, ਸਮਾਨ ਸਾਰਾ ਢੋ ਹੋ ਗਿਆ। ਇੱਧਰ ਆ ਗਿਆ, ਗੱਦਾ ਵੀ ਆ ਗਿਆ, ਸਾਰਾ ਕੁਝ ਆ ਗਿਆ। ਤੇ ਹੁਣ ਲੱਗੇ ਆ ਫਿੱਟ ਫੁੱਟ ਕਰਨ। ਸਾਰਾ ਸਮਾਨ ਸਮੂਨ ਲਿਆਏ ਬੰਦੇ, ਢੋ ਲਿਆ ਉੱਪਰ, ਥੋੜ੍ਹਾ ਬਹੁਤ ਰਹਿ ਗਿਆ, ਉਹ ਚੱਕ ਰਹੇ ਆ ਅਜੇ। ਲੋ ਜੀ, ਆਲਮੋਸਟ ਸਾਰਾ ਸਮਾਨ ਆ ਚੁੱਕਿਆ। ਲੋ ਜੀ, ਅੱਧਾ ਕੰਮ ਕਰਕੇ ਗਏ ਆ ਹਜੇ। ਹੁਣ ਹੋ ਗਿਆ ਲੰਚ ਬ੍ਰੇਕ, ਹੁਣ ਰੋਟੀ ਰੂਟੀ ਖਾਣ ਗਏ ਆ ਬੰਦੇ। ਤੇ ਅੱਧਾ ਕੰਮ ਹੋ ਗਿਆ, ਅੱਧਾ ਰਹਿੰਦਾ ਹਜੇ। ਹਾਂਜੀ, ਰਸਮ ਜੀ, ਰਸਮ ਆ ਗਈ ਬਾਈ। ਲਓ ਜੀ, ਪਹਿਲਾਂ ਆਉਂਦੀ ਸਾਰ ਡਾਕਟਰੀ ਕਰਨ ਲੱਗੀ ਹੈ। ਹਾਂਜੀ। ਨੋ, ਕੁਛ ਨਹੀਂ ਛੇੜਨਾ ਪੁੱਤ ਸਮਾਨ ਉਹਨਾਂ ਦਾ। ਕਿਆ ਲੈਣਾ? ਉਹ ਕੀ ਕਰਨਾ ਤਾ ਹੁਣ? ਰੋਟੀ ਉੱਪਰ ਖਾ ਲੈ ਪੁੱਤ, ਹੁਣ ਆ ਜਾ, ਹੁਣ ਰਹਿਣ ਛੇੜ, ਸਮਾਨ ਪਿਆ ਰਸਮ। ਪੁੱਤ ਸਮਾਨ ਪਿਆ, ਮੰਨ ਵੀ ਲਿਆ ਕਰ। ਉਹ ਡਿੱਗ ਪੈਣਾ ਸਾਰਾ ਉਹਨਾਂ ਦਾ ਫਿਰ। ਮਿਸ਼ਕਿਆਰੇ ਹੋ ਜਾਣਾ ਪੁੱਤ, ਮਿਸ਼ਕਿਆਰੇ ਹੋ ਜਾਣਾ ਉਹਨਾਂ ਦਾ। ਚੱਲ ਆ ਜਾ, ਹੁਣ ਚੱਲੀਏ। ਹਾਂ, ਹਾਂਜੀ। ਪਹਿਲਾਂ ਆਉਣਾ ਹੈਲੋਵੀਨ, ਫਿਰ ਆਉਣਾ ਨਤਾਲੇ। ਆਹ ਤੂੰ ਮੇਰਾ ਹੱਥ ਫੜਿਆ। ਹਾਂ, ਖੇਡ ਬਾਅਦ ਚ ਲੈਣਾ, ਪਹਿਲਾਂ ਸਮਾਨ ਲੈ ਲਈਏ ਪੁੱਤ। ਉਹ ਜਿਹੜਾ ਨਵਾਂ Bedroom ਲਾਉਣਾ, ਉਹਦੇ ਵਿੱਚ ਵਾਸਤੇ ਸਮਾਨ ਚਾਹੀਦਾ ਪੁੱਤ। ਆ ਜਾ, ਆ ਜਾ, ਛੇਤੀ ਕਰ। ਲੋ ਜੀ, ਸਮਾਨ ਲੈਣ ਆਇਆ ਮਾੜਾ ਮੋਟਾ ਡੈਕੋਰੇਸ਼ਨ ਵਾਲਾ। ਤੇ ਇਹਨਾਂ ਨੇ ਹੁਣ ਆਪਣਾ ਗਾਹ ਪਾ ਲਿਆ ਵਿੱਚ। ਆਹ ਦੇਖੋ ਤੇਰੇ ਨਿਆਣੇ ਕਿੱਦਾਂ ਲੇਟ ਰਹੇ ਆ।
Questi quanti sono?
ਕਿਆ ਲੈਣਾ? ਕੋਈ ਖੇਡ ਨਹੀਂ ਮਿਲਣੀ, ਬਹੁਤ ਖੇਡਾਂ ਪਈਆਂ ਪੁੱਤ। ਕਿਹੜੀ? ਛੋਟੀ ਮੋਟੀ ਨੂੰ ਨਾ ਹੱਥ ਪਾਈਂ ਤੂੰ। ਕਿਹੜੀ ਹੈ? ਚੱਲ ਲੈ ਲੈ ਫਿਰ, ਆ ਜਾ। ਤੇ ਹੁਣ ਕਿਹੜੀ ਚੱਕੀ ਐ? ਕਿਹੜੀ ਚੱਕੀ ਦਿਖਾ। ਇੰਨੀਆਂ ਗੱਡੀਆਂ ਪਿੱਛੇ ਤੇ।
ਇੱਕ ਆ।
ਅੱਛਾ। ਉਹ ਤੋਂ ਬਾਅਦ ਦੀਦੀ ਨੇ ਵੀ ਮੰਗਣਾ, ਹੁਣ ਬਾਅਦ ਚ ਲੈ ਲਈਂ, ਜਾਣ ਲੱਗੇ ਲੈ ਕੇ ਜਾਊਂਗਾ, ਠੀਕ ਹੈ? ਇੱਥੇ ਰੱਖ ਦੇਣੇ ਉੱਥੇ ਹੀ। ਜਾਣ ਲੱਗੇ ਲੈ ਕੇ ਜਾਣੇ, ਉੱਥੇ ਰੱਖ ਦੇਣੇ। ਲੋ ਜੀ, ਸਿਆਲ ਆ ਰਿਹਾ, ਸ਼ੀਸ਼ੇ ਵਾਲਾ ਪਾਣੀ ਜੰਮ ਜਾਂਦਾ, ਇਸ ਕਰਕੇ ਆਹ ਬੜਾ ਲਿਆਂਦਾ। ਇਹ -10 ਡਿਗਰੀ ਤੱਕ ਚੱਲਦਾ।
ਹਾਂਜੀ।
ਰਸਮ ਕੌਂਪੀਤੀ ਮੈਂ ਕਰਾਇਆ ਪੁੱਤ।
ਮੈਂ ਕਰਿਆ ਏ।
ਅੱਛਾ, ਦੰਦ ਤਾਂ ਦਿਖਾ ਦੇ ਆਪਣਾ। ਦੰਦ ਆਏ ਨਹੀਂ ਇਹਦਾ। ਉਹ ਦੰਦ ਨਹੀਂ, ਕੋਕੋ ਲੈ ਗਈ ਬਾਈ, ਦੰਦ ਕੋਕੋ ਲੈ ਗਿਆ ਇਹਦਾ, ਆਇਆ ਹੀ ਨਹੀਂ ਮੁੜ ਕੇ।
ਉਹ ਦੇਖੋ ਕਾਸ ਤੋੜਦਾ।
ਵੀ ਉਹਦੇ ਵਾਲਾ ਤਾਂ ਇਹ ਖੇਲਣ ਵਾਲਾ ਤਾਂ ਪੁੱਤ ਕਾਰਡ।
ਪਾਪਾ ਨੇ ਤੋੜਦਾ।
ਹਾਂ, ਪਾਪਾ ਦਾ ਨਾਂ ਲਾ ਦੋ ਹੁਣ। ਲੋ ਜੀ, ਕੰਪੀਟੀ ਕਰ ਲਿਆ ਮੇਰੇ ਪੁੱਤ ਨੇ। ਹੁਣ ਇਹ ਫ੍ਰੀ ਆ, ਹੁਣ ਖੇਡੂਗੀ ਇਹ ਘੜੀ।
ਅਬ ਪਾਪਾ ਨਾ ਬੜੀ ਪਾਰ।
ਕਮਰਾ ਤਾਂ ਦਿਖਾ ਦੇ ਆਪਣਾ, ਜਿਹੜਾ ਕਮਰਾ ਲਵਾਇਆ ਆਪਾਂ ਨੇ, ਦਿਖਾਇਆ ਨਹੀਂ ਮੁੜ ਕੇ ਉਹ। ਲੋ ਜੀ, ਫਾਈਨਲੀ Bedroom ਆਪਣਾ ਹੋ ਗਿਆ ਰੈਡੀ। ਬੱਚੇ ਪਏ ਆ ਉੱਪਰ, ਮਸਤੀ ਕਰ ਰਹੇ ਆ ਇੱਧਰ। ਲੋ ਜੀ, ਕਿਵੇਂ ਲੱਗਿਆ ਰਸਮ? ਠੀਕ ਲੱਗਿਆ?
ਹਾਂਜੀ।
ਜੋਵਨ ਤੈਨੂੰ, ਜੋਵਨ ਤੈਨੂੰ ਲੈ।
ਪਾਪਾ।
ਹਾਂ, ਬਸ, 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 ਬਸ। ਕਿਆ? ਹਾਂ, ਦੇਖ ਲੈ, ਜੀਲੋ ਵਿੱਚ ਸਿੱਖ ਗਿਆ ਬਾਈ ਛਾਲਾਂ ਇਹ, ਐਦਾਂ ਮਾਰਦਾ ਛਾਲਾਂ ਇਹ। ਲੋ ਜੀ, ਇਹ Bedroom ਸੀ ਆਪਣਾ। ਲੂਚੀਦੋ ਲਿਆ ਆਪਾਂ ਨੇ, ਇਹ ਪਲੇਨ ਆ ਪੂਰਾ, ਐ ਸਾਫ਼ ਹੋ ਜਾਂਦਾ ਮਿੰਟੋ ਮਿੰਟੀ। ਨਹੀਂ ਥੋੜ੍ਹਾ ਜਿਹਾ ਮਹਿੰਗਾ ਪਿਆ, ਕੋਸਟਲੀ ਥੋੜ੍ਹਾ ਜਿਹਾ ਉੱਦਾਂ ਇਹ। ਇਹ ਆਪਾਂ ਨੂੰ ਸਾਰਾ Bedroom ਪਿਆ ਤਕਰੀਬਨ 2800 ਯੂਰੋ ਦਾ, ਵਿੱਚੇ ਗੱਦਾ, ਵਿੱਚੇ ਬੈੱਡ, ਸਾਰਾ ਕੁਝ, ਦੀਵਾਨ ਬੈੱਡ ਆ, ਸਾਰਾ ਕੁਝ ਇਹ ਪਿਆ ਆਪਾਂ ਨੂੰ 2800 ਯੂਰੋ ਚ। ਕਿਹੜਾ? ਆਹ ਕਿਹੜਾ? ਨਹੀਂ, ਪਰਦਾ ਤਾਂ ਬਾਹਰ ਆ, ਪਰਦਾ ਇੰਨਾ ਤਾਂ ਕਰਨਾ ਨਾ ਕਰ ਪੁੱਤ। ਲੋ ਜੀ, ਆ ਬਾਕੀ ਟੈਡੀ ਵੀ ਆ ਕਿਹੜੇ ਆ? ਆ ਕਿੱਥੇ ਲਿਆਂਦੇ? ਆ ਉਹ ਸਾਲੇ ਵਾਲੇ, ਠੀਕ ਹੈ। ਆਹ ਫੁੱਲ ਇਹ ਅੱਜ ਲਿਆਂਦੇ ਹੋ? ਐਕਸ਼ਨ ਚੋਂ, ਓਕੇ, ਸਹੀ ਹੈ, ਠੀਕ ਹੈ ਜੀ। ਇਹ ਸਾਡੀ ਮੇਸਤਰ ਹੈ ਇੱਧਰ। ਸਤਿ ਸ਼੍ਰੀ ਅਕਾਲ ਜੀ। ਇਹਦਾ ਵਿਚਾਰੀ ਦਾ ਦੰਦ ਨਹੀਂ ਆਇਆ ਇੱਕ। ਮੇਸਤਰ ਦੰਦ ਹੈ ਆਪਣਾ, ਇਹਦਾ ਦੰਦ ਨਹੀਂ ਆਇਆ ਮੇਰੇ ਪੁੱਤ ਦਾ। ਲੋ ਜੀ, ਸਾਡੀ ਬੁੱਗੀ ਹੋ ਗਈ ਹੈ ਬਿਮਾਰ। ਪਹਿਲਾਂ ਅਸੀਂ ਜਾਣਾ ਸੀ ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ, ਇਹ ਵੀ ਬਿਮਾਰ ਹੋ ਗਿਆ। ਇਹਦੇ ਲਾਈ ਵਿਕਸ ਬੁਕਸ ਜੀ ਹੋਣਾ, ਖੰਘ ਜ਼ੁਕਾਮ ਬਹੁਤ ਹੋਇਆ ਹੋਇਆ ਇਹਨੂੰ, ਬੁਖਾਰ ਵੀ ਚੜ੍ਹ ਗਿਆ ਰਾਤੀ, ਤੇ ਨਾਲ ਰਸਮ ਵੀ ਬਿਮਾਰ ਹੋ ਗਈ ਇਹਦੇ। ਇਹਨੂੰ ਵੀ ਖੰਘ ਜ਼ੁਕਾਮ ਬਹੁਤ ਹੋਇਆ ਹੋਇਆ, ਗਲਾ ਬਹੁਤ ਹੋਇਆ ਹੋਇਆ ਇਹਦਾ। ਹੁਣ ਸਿਆਲ ਸ਼ੁਰੂ ਹੋ ਗਿਆ, ਹੁਣ ਬਸ ਆਹੀ ਕੰਮ ਚੱਲਣਾ ਇਹਦਾ। ਸਾਰੀ ਰਾਤ ਨੀ ਇਹਨਾਂ ਨੇ ਸੌਣ ਦਿੱਤਾ। ਹੋ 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 ਹੋ। ਤੇ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਉਹ ਤੋਂ ਬਾਅਦ ਜਾਣਾ ਖੇਲਣ ਮੈਚ। ਹੈ ਪੁੱਤ? ਅਮੀਕੋ ਨਾਲ ਜਾਣਾ, ਹਾਂ, ਗੁਰਦੁਆਰਾ ਸਾਹਿਬ, ਹਾਂ।
ਆ ਦੇਖੋ, ਮੇਰੇ ਪਾਪਾ ਗੁਰਦੁਆਰਾ ਸਾਹਿਬ ਚੱਲੇ ਆ। ਆ ਦੇਖੋ, ਫੋਨ ਆਉਂਦਾ ਏ।
ਫੋਨ ਆਉਂਦਾ ਕਿਹਦਾ? ਕੁਲਵੀਰ ਦਾ?
ਹਾਂਜੀ। ਹੋਰ ਕਿੱਥੇ ਚੱਲੇ ਆ? ਮੈਨੂੰ ਵੀ ਲੈ ਜਾਓ।
ਚੱਕ ਲੈ ਫੋਨ। ਅੱਜ ਹੈਗਾ ਐਤਵਾਰ ਤੇ ਟਾਈਮ ਹੋ ਚੁੱਕਿਆ ਤਕਰੀਬਨ 10, 9:30, 10 ਦਾ ਟਾਈਮ ਹੋ ਗਿਆ ਤੇ ਸੁੰਨ ਮਸਾਨ ਪਈ ਆ ਹਜੇ ਸਾਰੇ ਪਾਸੇ, ਕਿਉਂਕਿ ਸ਼ਨੀਵਾਰ ਨੂੰ ਲੋਕ ਲੇਟ ਹੀ ਸੌਂਦੇ ਆ ਤੇ ਐਤਵਾਰ ਹੀ ਸਵੇਰੇ ਫਿਰ ਲੇਟ ਹੀ ਉੱਠਦੇ ਆ। ਹੁਣ ਇੱਥੇ ਆਪਾਂ ਵੇਟ ਕਰ ਰਹੇ ਹਾਂ ਕੁਲਵੀਰ ਦੀ, ਉਹ ਆ ਰਿਹਾ ਗੱਡੀ ਲੈ ਕੇ, ਫਿਰ ਚੱਲਦੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਈਏ ਅੱਜ, ਕਿਉਂਕਿ ਬਹੁਤ ਬਹੁਤ ਟਾਈਮ ਹੋ ਗਿਆ ਗੁਰਦੁਆਰਾ ਸਾਹਿਬ ਜਾਇਆ ਨਹੀਂ ਤਾਂ ਹੁੰਦਾ, ਕਿਉਂਕਿ ਹਰੇਕ ਸੰਡੇ ਫਿਰ ਖੇਲਣ ਚਲੇ ਜਾਂਦੇ ਤੇ। ਲੋ ਜੀ, ਆ ਗਈ ਆਪਣੀ ਜੈਕੋ। ਹਾਂ, ਓ ਮਾਈ ਗੌਡ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਜੀ?
ਕਿੱਦਾਂ ਹਾਲ ਚਾਲ ਭਾਜੀ?
ਕਿੱਦਾਂ ਕੁਲਵੀਰ? ਵਧੀਆ, ਵਧੀਆ ਜੀ।
ਚਲੀਏ? ਚਲੋ ਜੀ।
ਹੋਰ, ਹੋਰ, ਮਹਾਂ ਚੱਲ।
Morning vlog ਹੈ।
Morning, early morning. ਲੋ ਜੀ, ਸਾਈਕਲਾਂ ਦੀ ਰੇਸਾਂ ਹੈ ਅੱਜ ਤੇ ਲੋਕ ਰਾਹਾਂ ਤੇ ਖੜੇ ਆ, ਵੇਟ ਕਰ ਰਹੇ ਆ। ਇੱਧਰੋਂ ਆਉਣਗੇ ਮੈਨੂੰ ਲੱਗਦਾ ਨਾ।
ਅੱਛਾ, ਸਟਾਰਟਿੰਗ।
ਸਟਾਰਟਿੰਗ ਨਹੀਂ, ਨਹੀਂ, ਸਟਾਰਟਿੰਗ ਤਾਂ ਹੋਈ ਵੀ ਹੈ ਪਿੱਛੇ ਤੇ ਹੀ।
ਅੱਛਾ।
ਉਰੋਂ ਲੰਘਣਗੇ।
ਅੱਛਾ।
ਟਾਈਮ ਟੂ ਟਾਈਮ ਰੋਡ ਵੀ ਬੰਦ ਕਰਨਗੇ ਥੋੜੇ ਟਾਈਮ ਵਾਸਤੇ।
ਉਧਰ ਕਰਤਾ ਬੰਦ ਪੁਲਿਸ ਕੋਲ।
ਕਰਤਾ ਬਸ, ਬਸ ਸਹੀ ਆ, ਉੱਥੇ ਤੇ ਫਿਰ ਲੰਘਣਾ ਇਹਨਾਂ ਨੇ। ਲੰਬੀ ਰੇਸ ਹੋਣੀ ਹੈ ਬਾਈ। ਆਰੇ ਖੜੇ ਇੱਧਰ ਸਾਈਕਲ ਸੁਕਲ ਲਈ ਖੜੇ। ਆਹ ਆ ਗਈਆਂ, ਆਰੇ, ਆਰੇ। ਆ ਮੂਹਰੇ ਅਲਰਟ ਕਰਦਾ ਹੁੰਦਾ ਵੀ ਸਾਈਕਲਾਂ ਪਿੱਛੇ। ਮੈਂ ਗੱਡੀ ਤੋਂ ਬਾਹਰ ਆ ਗਿਆ ਕਿਉਂਕਿ ਫਿਰ ਚੰਗੀ ਤਰ੍ਹਾਂ ਹੀ ਦਿਖਾ ਦਈਏ, ਮੈਂ ਜੇ ਦਿਖਾਉਣੀ ਚੀਜ਼। ਸਾਈਕਲਾਂ ਦੇ ਰੇਸ ਦੇਖੋ, ਸਾਈਕਲ ਕਿਹੜੀ ਸਪੀਡ ਨਾਲ ਆਉਣੇ ਆ ਹੁਣ, ਲੰਘਣੇ ਇੱਥੇ ਨੂੰ। ਆ ਮੂਹਰੇ ਸਾਰੇ ਪੁਲਿਸ ਵਾਲੇ ਆ, ਇਹ ਰੋਡ ਸਾਫ਼ ਕਰਾਉਂਦੇ ਆਉਂਦੇ ਸਾਰਾ, ਗੱਡੀਆਂ ਨੂੰ ਸਾਈਡ ਤੇ ਲਵਾਉਂਦੇ ਆ ਵੀ ਤਾਂ ਜੋ ਕੋਈ ਸਾਈਕਲ ਸੁਕਲ ਦੇ ਵਿੱਚ ਨਾ ਵੱਜੇ ਜਾ ਕੇ। ਤੇ ਇੱਧਰ ਪਿੱਛੇ ਲੋਕ ਖੜੇ ਆ ਜਿਨ੍ਹਾਂ ਦੇ ਕੋਈ ਪਾਰਟੀਸਪੇਟ ਕਰ ਰਿਹਾ, ਜਿਹੜੇ ਗਰੁੱਪ ਵਾਲੇ ਆ, ਗਰੁੱਪਾਂ ਦੇ ਟਾਈਮ ਟੀਮਾਂ ਆਉਂਦੀਆਂ ਉਰੇ ਸਾਈਕਲ ਵਾਲੀਆਂ, ਉਹ ਗੱਲਬਾਤ ਆ। ਲੋ ਜੀ, ਉਹ ਆ ਗਏ ਸਾਈਕਲ। ਵਾਓ, ਵੈਰੀ ਗੁੱਡ ਯਾਰ। ਲੋ ਜੀ, ਵਿੱਚੇ ਐਂਬੂਲੈਂਸ ਵੀ ਨਾਲੇ ਆਉਂਦੀ ਹੈ, ਸਾਰਾ ਕੁਝ ਨਾਲੇ ਚੱਕੀ ਫਿਰਦੇ, ਕੋਈ ਗੱਲਬਾਤ ਹੋ ਜਾਏ ਗਿਰ, ਕਿਉਂਕਿ ਜਦੋਂ ਸਾਈਕਲ ਇੱਕ ਡਿੱਗਦਾ, ਫਿਰ 25-30 ਸਾਈਕਲ ਇਕੱਠੇ ਡਿੱਗਦੇ ਆ, ਇੰਨੀ ਜ਼ਿਆਦਾ ਸਪੀਡ ਹੁੰਦੀ ਸਾਈਕਲਾਂ ਦੀ। ਚਲੋ ਜੀ, ਆਪਣੀ ਵੀ ਗੱਡੀ ਤੁਰ ਪਈ, ਹੁਣ ਦੇਖੀਏ। ਇੱਦਾਂ ਗੱਲ ਆ, ਸਾਰੇ ਰੋਡ ਇਹਨਾਂ ਨੂੰ ਰੋਕ ਦਿੰਦੇ, ਉੱਧਰ ਵੀ ਰੋਕ ਦਿੰਦੇ ਗੱਡੀ, ਇੱਧਰ ਵੀ ਰੋਕ ਦਿੰਦੇ ਆ। ਲੋ ਜੀ, ਗੁਰਦੁਆਰਾ ਮੱਥਾ ਟੇਕਣ ਆਏ ਤੇ ਇੱਥੇ ਸਾਗ, ਧਨੀਆ, ਸ਼ਲਗਮ, ਮੂਲੀ ਸਾਰਾ ਕੁਝ ਮਿਲਦਾ ਤਾ। ਪਹਿਲਾਂ ਆਪਾਂ ਨੇ ਆਹ ਸਮਾਨ ਕਰਿਆ ਫਾਈਨਲ, ਇਹਨੂੰ ਲੈ ਕੇ ਹੁਣ ਗੱਡੀ 'ਚ ਰੱਖੀਏ, ਫੇਰ ਟੇਕਦੇ ਹਾਂ ਮੱਥਾ। ਵਾਹਿਗੁਰੂ ਸੱਚਾ ਪਾਤਸ਼ਾਹ।
ਸਭ ਜੁਗ ਮੈਂ ਕਾਕੀ ਗਤ।
ਗੁਣ ਗੋਬਿੰਦ ਨਾਮ ਧੁਨ ਬਾਣੀ ਸਿੰਘ ਵਧਾਈਆ। ਰਾਗ ਰਤਨ ਪਰਵਾਰ ਪ੍ਰੀਆ, ਸ਼ਬਦ ਗਾਵਣ ਆਈਆ। ਸ਼ਬਦ ਗਾਉ ਹਰੀ ਕੇਰਾ, ਮਨ ਜਿਨੀ ਵਸਾਇਆ।
ਹੁਣ ਆਏ ਅਸੀਂ ਇੱਧਰ ਚਾਹ ਪੀਣ, ਚਾਹ ਦਾ ਲੰਗਰ ਚੱਲ ਰਿਹਾ ਜੀ। ਸੇਵਾ ਚੱਲ ਰਹੀ ਇੱਧਰ। ਵਾਹਿਗੁਰੂ। ਹੋਰ ਕਪਤਾਨ ਸਾਹਿਬ ਜੀ, ਕਿੱਦਾਂ? ਆਉਣਾ ਹੀ ਤਾਂ ਅੱਜ ਕਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਤੂੰ ਦੋ ਕੁ ਰੱਖ ਦੇ। ਲੋ ਵੀ ਸੰਗਤ ਆ ਰਹੀ ਹੈ, ਅਸੀਂ ਚੱਲੇ ਹਾਂ ਕਿਉਂਕਿ ਅਸੀਂ ਇੱਕ ਦੋ ਬੰਦੇ ਨੂੰ ਮਿਲਣਾ, ਇੱਕ ਘਰੇ ਛੇਤੀ ਜਾਣਾ, ਜੋਬਨ ਨੂੰ ਦਵਾਈ ਦਵਾਉਣੀ ਆ। ਲੋ ਜੀ, ਆਹ ਗੱਡੀ ਧਵਾਉਣ ਆਏ ਹੁਣ ਆਪਾਂ ਗੁਰਦੁਆਰਾ ਸਾਹਿਬ ਤੋਂ ਇੱਧਰ ਨੂੰ ਆ ਗਏ ਫਿਰ। ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਆ ਆਪਣੇ ਬਾਈ ਪੰਜਾਬੀ ਧੋਨੇ, ਇੰਡੀਅਨ ਬਾਈ ਦੀ ਆਹ ਆਟੋ ਲਵਾਜੋ। ਤੇ ਇੱਥੇ ਹੁਣ ਗੱਡੀ ਧਵਾਈਏ ਆ। ਗੱਡੀ ਲਿਬੜੀ ਬਹੁਤ ਪਈ ਆ ਇਹ। ਗਾਹਾਂ ਗਾਹਾਂ ਬਰਫਾਂ ਤੇ ਪਹਾੜਾਂ ਤੇ ਇਹੀ ਜਾਣੀ ਫਿਰ। ਜੈਕੋ ਗੱਡੀ ਬਹੁਤ ਕਮਾਲ ਦੀ ਬਾਈ ਇਹ। ਇਹ ਤਾਂ ਚਲੋ ਇਹਨਾਂ ਨੇ ਤਾਂ ਬਹੁਤ ਟਾਈਮ ਪਹਿਲਾਂ ਲੈ ਲਈ, ਹੁਣ ਤਾਂ ਗੱਡੀ ਮਾਰੋ ਮਾਰ ਵਿਕ ਰਹੀ ਆ ਇਹ। ਇਹਦਾ ਪ੍ਰਾਈਸ ਹੈਗਾ ਲਗਭਗ 35,000 ਦੀ ਹੈ, 35, 35,500 ਯੂਰੋ ਦੀ ਹੈ। ਤੁਹਾਨੂੰ ਮੈਂ ਅੰਦਰੋਂ ਵੀ ਦਿਖਾਉਣਾ, ਅੰਦਰ ਵੀ ਪੂਰੀ ਘੈਂਟ ਬਣਾਈ ਵੀ ਹੈ। ਪੂਰੀ ਇੱਕ ਨੰਬਰ ਗੱਲਬਾਤ ਆ ਬਾਈ ਗੱਡੀ ਦੀ। ਆਟੋਮੈਟਿਕ ਆ, ਜਿਹੜੀ ਟੈਬਲੇਟ ਲੱਗੀ ਹੋਈ ਹੈ, ਘੁੰਮ ਵੀ ਜਾਂਦੀ ਹੈ, ਜਿੱਧਰ ਨੂੰ ਮਰਜ਼ੀ ਘੁਮਾ ਲਵੇ ਇਹਨੂੰ। ਪੈਟਰੋਲ ਆ ਇਹ, ਪੈਟਰੋਲ ਤੇ ਆ। ਤੇ ਨਾਲ ਇੱਥੇ ਚਾਰਜ ਵੀ ਆ, ਪਾਵਰ ਬੈਂਕ ਵੀ ਇੱਥੇ ਵਿੱਚ, ਉੱਪਰ ਫੋਨ ਰੱਖੋ, ਆਟੋਮੈਟਿਕ ਚਾਰਜ ਹੁੰਦਾ ਸਾਰਾ ਕੁਝ। ਬਾਕੀ ਤਾਂ ਤੁਹਾਨੂੰ ਪਤਾ, ਬਾਕੀ ਗੱਡੀ 'ਚ ਹੁੰਦੀ ਸਾਰੀ ਫੈਸਿਲਿਟੀ। ਤੇ ਗਲਾਸ ਗਰਮ ਠੰਡਾ ਕਰਨ ਉਹ ਵੀ ਰੱਖ ਕਰ ਦਿੰਦੀ ਹੈ, ਉਹਦੇ ਵਿੱਚ ਰੱਖੋ। ਤੇ ਸੀਟਾਂ ਅੱਗੇ ਪਿੱਛੇ ਵੀ ਹੁੰਦੀਆਂ, ਆਹ ਵੀ ਸਾਈਡ ਵਾਲੀਆਂ ਵੀ ਸਾਰੀਆਂ ਗਰਮ ਠੰਡੀਆਂ, ਆਟੋਮੈਟਿਕ ਸਾਰਾ ਕੁਝ ਹੁੰਦਾ। ਸੈਲਫ ਸਰਵਿਸ ਵੀ ਹੈਗੀ ਉਰੇ ਸਾਹਮਣੇ, ਜੇ ਕਿਸੇ ਨੇ ਗੱਡੀ ਆਪ ਧੋਣੀ ਆ ਤਾਂ ਉਹ ਵੀ ਧੋ ਸਕਦਾ ਬੰਦਾ।
ਅੱਜ ਮੈਂ ਕਹਿੰਦਾ ਉਹ ਕਹਿੰਦਾ ਹੋਣਾ ਵੀ
NH Punjab 0 kilometre. ਘਰੇ ਪਹੁੰਚ ਚੁੱਕੇ ਹਾਂ ਜੀ ਆਪਾਂ ਇਸ ਟਾਈਮ, ਤੇ ਸਾਡੀ ਬੁੱਗੀ ਬਿਮਾਰ ਹੋ ਗਈ। ਕਿੱਦਾਂ ਮੇਰਾ ਪੁੱਤ, ਠੀਕ ਆ? ਬਰਾਬ ਹੋਇਆ ਤਾ ਪੁੱਤ। ਇੱਧਰ ਸਾਡੀ ਮੇਸਤਰ ਆਈ ਵੀ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੇਸਤਰਾ ਜੀ, ਇੱਧਰ ਦੇਖੋ। ਲੈ, ਹਾਂ। ਹਵਾ ਚ ਆ ਜਾਂਦੀ ਹੈ ਫਿਰ ਇਹ ਬਹੁਤ। ਫੁਕਰੀ, ਇੱਕ ਨੰਬਰ ਦੀ ਫੁਕਰੀ ਹੈ ਇਹ। ਰਸਮ ਤਾਂ ਹਜੇ ਠੀਕ ਹੈ ਥੋੜ੍ਹੀ ਜਿਹੀ, ਜੋਬਨ ਜ਼ਿਆਦਾ ਢਿੱਲਾ ਥੋੜ੍ਹਾ ਜਿਹਾ। ਹੁਣ ਇਹਦੇ ਵਾਸਤੇ ਲੈ ਕੇ ਆਉਣਾ ਜਾ ਕੇ ਉਹ ਜਿਹੜਾ ਬੁਖਾਰ ਚੈੱਕ ਕਰਦੇ ਨੇ ਥਰਮਾਮੀਟਰ ਜਿਹਾ, ਉਹ ਹੈ ਨਹੀਂ, ਟੁੱਟ ਗਿਆ ਉਹ। ਹੈਂ? ਕਿੱਥੇ ਨੂੰ? ਨਾ, ਉਹ ਤਾਂ ਇੱਥੇ ਲੈ ਕੇ ਆਉਣਾ ਨੇੜੇ ਤੇ ਹੀ। ਉਹ ਜੋ ਹੁਣ ਬਾਅਦ 2 ਮਿੰਟ ਜਾਣਾ, ਫਿਰ ਲੇਟ ਹੋ ਜਾਣਾ ਫਿਰ। ਓ ਮਾਮਾ ਮੀਆ, ਇੱਕ ਤਾਂ ਆਹ ਵਾਲਾ ਵੀ ਆ। ਡਿਜੀਟਲ ਫੈਬਰੇ ਮੈਤਰ। ਬੱਚਿਆਂ ਵਾਲੀ ਲੈਬ ਆ। ਹਾਂ, ਆ ਲੈ ਚੱਲਦੇ ਆ। ਮੈਂ ਤਾਂ ਆ ਵੀ ਹੈਗਾ, ਇਹ ਲੇਜ਼ਰ ਵਾਲਾ, ਮੱਥੇ ਪਰ ਮਾਰ ਕੇ ਦੇਖਣੇ ਵਾਲਾ। ਹੋ ਗਿਆ ਠੀਕ ਹੁਣ? ਹੋ ਗਿਆ ਠੀਕ? ਲੈ ਨੂਰ, ਇਹਦਾ ਪਤਾ ਨੀ ਲੱਗਾ, ਘੜੀ 'ਚ ਬਿਮਾਰ ਹੋ ਜਾਂਦਾ, ਘੜੀ ਠੀਕ ਹੋ ਜਾਂਦਾ ਇਹ। ਆਹ ਕੌਣ ਆ? ਇਹ ਰਸਮਦੀਪ। ਇਹ ਓਏ ਤੱਕ, ਉਹ ਨਾ, ਉਹ ਹੌਲੀ, ਉਹ ਹੌਲੀ ਹੌਲੀ। ਪੀਸਾ ਬੋਨੋ, ਪੀਸਾ ਬੋਨੋ। ਅੱਜ ਦਾ ਵਲੌਗ ਕਿੱਦਾਂ?
ਇੰਨਾ ਕੁ ਸੀ ਤੇ ਜੇ ਸੋਹਣਾ ਲੱਗਾ, ਲਾਈਕ, ਕਮੈਂਟ ਤੇ ਸ਼ੇਅਰ। Bye bye.
Bye bye.